ਕੀ ਫਤਿਹ। ਆਪ ਸਾਰੇ ਕਿਸਾਨ ਭਰਾਵਾਂ ਨੂੰ, ਮੈਂ ਖੋਸਾ ਜਥੇਬੰਦੀ ਦਾ ਇਕਾਈ ਪ੍ਰਧਾਨ ਸੇਖਾ ਕਲਾਂ ਤੋਂ ਬੋਲਦਾ ਹਾਂ। ਜਿਹੜੀ ਭਰਾਵੋ ਪਿਛਲੇ ਦਿਨ ਵੀਡੀਓ ਆਈ ਸੀ ਵੀ ਭਾਜਪਾ ਦੇ ਨਾਲ ਖੋਸਾ ਜਥੇਬੰਦੀ ਦਾ ਪ੍ਰਧਾਨ ਰਲ ਗਿਆ, ਉਹ ਭਰਾਵੋ ਮੈਂ ਉਸ ਮਸਲੇ ਤੇ ਕੋਈ ਨਹੀਂ ਗਿਆ। ਇਹ ਭਰਾ ਦਾ ਰਾਜੀਨਾਮਾ ਸੀ ਭਿੰਦੇ ਦਾ, ਉਸ ਰਾਜੀਨਾਮੇ ਦੇ ਵਿੱਚ ਸੀ ਅਸੀਂ। ਇਹ ਸਾਨੂੰ ਉੱਥੇ ਤਾਂ ਲਿਜਾਇਆ ਸੀ ਵੀ ਭਾਈ ਉੱਥੇ ਸੱਚੀ ਗੱਲ ਦੱਸਣੀ ਹੈ। ਉਹ ਗੱਲ ਦੀ ਬਾਬਤ ਹੀ ਅਸੀਂ ਗਏ ਸੀ ਤੇ ਉੱਥੇ ਕੋਈ ਕਿਸੇ ਕੁੜੀ ਦਾ ਸੀਗਾ ਕੋਈ ਪ੍ਰੋਗਰਾਮ, ਉਹਨਾਂ ਨੇ ਸਾਨੂੰ ਉੱਥੇ ਭਰਾਵੋ ਭੇਚਲ ਕੇ ਖੜਿਆ ਲਿਆ। ਅਸੀਂ ਕੋਈ ਭਾਜਪਾ ਦੇ ਨਾਲ ਨਹੀਂ ਰਲੇ, ਅਸੀਂ ਆਪਦੀ ਜਥੇਬੰਦੀ ਦੇ ਨਾਲ ਡਟ ਕੇ ਖੜੇ ਤੇ ਡਟ ਕੇ ਰਵਾਂਗੇ। ਇਹ ਜਿਹੀ ਕੋਈ ਗੱਲ ਨਹੀਂ, ਕੋਈ ਕਹਿੰਦਾ ਵਿਕ ਗਿਆ, ਜੇ ਵਿਕਣਾ ਹੁੰਦਾ ਮੈਂ ਘਰ ਨਹੀਂ ਸੀ ਭਰਾਵੋ ਵੇਚਦਾ ਆਪਦਾ, ਫਿਰ ਅੱਜ ਨੂੰ ਮੈਂ ਵੀ ਵੱਡੀਆਂ ਗੱਡੀਆਂ 'ਚ ਬਹਿ ਜਾਂਦਾ। ਤੇ ਨਾ ਆਪਣੇ ਮਨ 'ਚ ਇਹ ਜਿਹੀ ਕੋਈ ਗੱਲ ਆ। ਨਗਰ ਮੇਰੇ ਨਾਲ ਖੜਾ ਹੈ ਤੇ ਨਗਰ ਦੇ ਨਾਲ ਸਦਾ ਹੀ ਖੜਾ ਰਹੂੰਗਾ। ਜੋ ਮੈਥੋਂ ਗਲਤੀ ਹੋਈ ਹੈ, ਮੈਂ ਸਾਰੀ ਆਪਦੀ ਸਮੁੱਚੀ ਜਥੇਬੰਦੀ ਤੋਂ ਮਾਫੀ ਮੰਗਦਾ। ਐਦੂੰ ਗਾਂਹ ਤੋਂ ਗਲਤੀ ਜੇ ਕੋਈ ਹੋਈ, ਸਿਰ ਮੇਰਾ ਤੇ ਜੁੱਤੀਆਂ ਸੰਗਤ ਦੀਆਂ। ਦੁਬਾਰਾ ਫੇਰ ਬੇਨਤੀ ਕਰਦਾ ਵੀ ਜਿਹੜੀ ਮੈਥੋਂ ਗਲਤੀ ਹੋਈ ਉੱਥੇ ਭਾਜਪਾ ਦੇ ਜਾ ਕੇ, ਉਹਨਾਂ ਨੇ ਚਲੋ ਮੇਰੇ ਮੂੰਹ 'ਚ ਲੱਡੂ ਪਾਤਾ, ਮੈਂ ਗਲਤੀ ਮੰਨਦਾ, ਮੈਨੂੰ ਖਿੱਚ ਕੇ ਲੈ ਗਏ ਤੇ ਮਜਬੂਰੀ ਗਲਤੀ ਹੋਈ ਹੈ ਤੇ ਕੋਈ ਮੈਂ ਵਿਕਿਆ ਨਹੀਂ ਤੇ ਨਾ ਮੇਰੇ 'ਚ ਇਹ ਜਿਹੀ ਕੋਈ ਕਹਿਣਾ। ਮੈਂ ਆਪਦੀ ਜਥੇਬੰਦੀ ਦੇ ਨਾਲ ਡਟ ਕੇ ਖੜਾ ਤੇ ਡਟ ਕੇ ਹੀ ਖੜਾ ਰਹੂੰਗਾ। ਜਿਹੜੇ ਭਰਾ ਕੋਈ ਗੱਲਾਂ ਬਾਤਾਂ ਕਰਦੇ ਆ, ਭਰਾਵੋ, ਨਾ ਮੈਂ ਕਿਸੇ ਦੀ ਵੱਧ ਘੱਟ ਕਿਤੇ ਗੱਲ ਕੀਤੀ ਹੈ ਤੇ ਨਾ ਕਰਨੀ ਹੈ। ਤੇ ਮੈਂ ਸਾਰੇ ਨਗਰ ਦਾ ਧੰਨਵਾਦ ਕਰਦਾ, ਅੱਗੇ ਮੇਰੇ ਨਾਲ ਨਗਰ ਖੜਾ ਹੈ ਤੇ ਨਗਰ ਦੇ ਨਾਲ ਹੀ ਖੜਾ ਰਹੂੰਗਾ। ਜੋ ਗਲਤੀ ਹੋਈ ਹੈ ਮੈਨੂੰ ਮਾਫ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।